ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr. SAROAY-FITNESS ਦੇ ਵਿੱਚ ਜੀ। ਸੋ ਦੋਸਤੋ, ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਨਾ ਮੈਨੂੰ WhatsApp ਦੇ ਉੱਤੇ ਮੈਨੂੰ ਮੈਸੇਜ ਵੀ ਆਏ, ਉਹਨਾਂ ਨੇ Instagram ਦੇ ਉੱਤੇ ਵੀ ਮੈਸੇਜ ਕੀਤੇ। ਉਹ ਕਹਿੰਦੇ ਕਿ ਵੀਰ ਜੀ, ਪਾਣੀ ਨਾਲ ਸਾਡਾ ਭਾਰ ਘਟਦਾ ਜਾਂ ਵੱਧਦਾ? ਜ਼ਿਆਦਾ ਦੇ ਮੈਸੇਜ ਇਹੀ ਸੀਗੇ। ਉਹ ਕਹਿੰਦੇ ਕਿ ਵੀਰ ਜੀ, ਜਦੋਂ ਵੀ ਅਸੀਂ ਪਾਣੀ ਪੀ ਲੈਂਦੇ ਹਾਂ ਨਾ, ਸਾਡਾ ਜਿਹੜਾ ਭਾਰ ਆ ਉਹ ਵੱਧ ਜਾਂਦਾ ਵਾ, ਕਿਲੋ ਵੱਧ ਜਾਂਦਾ, ਅੱਧਾ ਕਿਲੋ ਵੱਧ ਜਾਂਦਾ, 2 ਕਿਲੋ ਵੱਧ ਜਾਂਦਾ ਵਾ। ਉਹ ਕਹਿੰਦੇ ਅਸੀਂ ਪਾਣੀ ਮਤਲਬ ਵੀ ਪੀਣਾ ਘੱਟ ਕਰਤਾ, ਇਸ ਕਰਕੇ ਅਸੀਂ ਪਾਣੀ ਬਹੁਤ ਘੱਟ ਪੀਂਦੇ ਹਾਂ ਵੀ ਸਾਡਾ ਜਿਹੜਾ ਭਾਰ ਆ ਉਹ ਨਾ ਵਧੇ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਕਿ ਪਾਣੀ ਪੀਣ ਨਾਲ ਤੁਹਾਡਾ ਭਾਰ ਵੱਧਦਾ ਜਾਂ ਘਟਦਾ ਵਾ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਇਹ ਵੀਡੀਓ ਤੁਹਾਡੇ ਵਾਸਤੇ ਬਹੁਤ ਬਹੁਤ ਜ਼ਿਆਦਾ ਫਾਇਦੇਮੰਦ ਹੋਵੇਗੀ, ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਦੱਸਾਂਗਾ ਕਿ ਪਾਣੀ ਸਾਡੇ ਲਈ ਕਿੰਨਾ ਜ਼ਰੂਰੀ ਆ, ਸਾਨੂੰ ਪਾਣੀ ਪੀਣਾ ਚਾਹੀਦਾ ਜਾਂ ਨਹੀਂ ਪੀਣਾ ਚਾਹੀਦਾ, ਸਾਨੂੰ ਇੱਕ ਦਿਨ ਦੇ ਵਿੱਚ ਕਿੰਨਾ ਪਾਣੀ ਪੀਣਾ ਚਾਹੀਦਾ ਵਾ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਆਪਾਂ ਜਿਹੜਾ ਤੁਹਾਡਾ ਮਿੱਥ ਹੈ ਵੀ ਤੁਸੀਂ ਕਹਿੰਦੇ ਹੋ ਕਿ ਪਾਣੀ ਪੀਣ ਨਾਲ ਸਾਡਾ ਜਿਹੜਾ weight ਆ ਉਹ weight ਵੱਧਦਾ ਵਾ। ਦੇਖੋ, ਪਾਣੀ ਪੀਣ ਨਾਲ ਤੁਹਾਡਾ ਬੋਡੀ weight ਨਹੀਂ ਵੱਧਦਾ ਹੈਗਾ। ਬੋਡੀ weight ਆ ਜਿਹੜਾ ਤੁਹਾਡਾ ਪਾਣੀ ਪੀਣ ਨਾਲ ਬਿਲਕੁਲ ਵੀ ਨਹੀਂ ਵਧੇਗਾ, ਕਿਉਂਕਿ ਦੇਖੋ ਤੁਹਾਡਾ weight ਵੱਧਦਾ ਕਦੋਂ ਆ? ਤੁਹਾਡਾ ਬੋਡੀ weight ਉਦੋਂ ਵੱਧਦਾ ਵਾ ਜਦੋਂ ਤੁਸੀਂ ਕੈਲਰੀਜ਼ ਜ਼ਿਆਦਾ ਲੈ ਲੈਂਦੇ ਹੋ। ਜਿਹੜਾ ਤੁਸੀਂ ਪਾਣੀ ਪੀ ਲੈਂਦੇ ਹੋ ਨਾ, ਪਾਣੀ ਨਾਲ ਜਿਹੜਾ ਤੁਹਾਡਾ weight ਵੱਧਦਾ ਵਾ, ਹਾਂ ਵਧੇਗਾ ਜ਼ਰੂਰ। ਤੁਹਾਡੀ ਬੋਡੀ ਦੇ ਵਿੱਚ ਮੰਨ ਕੇ ਚੱਲੋ ਕੋਈ ਚੀਜ਼ ਅੰਦਰ ਚਲੇ ਗਈ ਆ, ਉਹਦੇ ਨਾਲ ਤਾਂ ਵਜ਼ਨ ਵਧੇਗਾ ਹੀ ਵਧੇਗਾ। ਬਟ ਜਿਹੜਾ ਪਾਣੀ ਹੁੰਦਾ ਵਾ, ਪਾਣੀ ਨਾਲ ਜਿਹੜਾ ਟੈਂਪਰੇਰੀ, ਜਿਹਨੂੰ ਆਪਾਂ ਕਹਿ ਦਈਏ ਟੈਂਪਰੇਰੀ weight ਆ ਜਿਹੜਾ ਉਹ ਵੱਧਦਾ ਵਾ, ਯਾਨੀ ਕਿ ਮਤਲਬ ਕੁਛ ਘੰਟੇ ਤੱਕ ਕਹਿ ਦਈਏ ਜਾਂ ਆਪਾਂ ਇੱਕ ਦਿਨ ਕਹਿ ਦਈਏ ਜਾਂ 2 ਦਿਨ ਵਾਸਤੇ weight ਵੱਧਦਾ ਵਾ, ਉਹ ਸਦਾ ਲਈ ਤੁਹਾਡਾ ਬੋਡੀ weight ਨਹੀਂ ਵੱਧਦਾ ਹੈਗਾ। ਕਿਉਂਕਿ ਜਿਹੜਾ ਪਾਣੀ ਹੈ ਨਾ, ਪਾਣੀ ਦੇ ਵਿੱਚ 0 ਕੈਲਰੀਜ਼ ਹੁੰਦੀਆਂ ਨੇ, ਜ਼ੀਰੋ। ਇਕੱਲਾ ਪਾਣੀ ਹੀ ਇਹੋ ਜਿਹੀ ਚੀਜ਼ ਆ ਜਿਹਦੇ ਵਿੱਚ 0 ਕੈਲਰੀਜ਼ ਹੁੰਦੀਆਂ ਨੇ। ਪਾਣੀ ਤੁਸੀਂ ਜਿੰਨਾ ਮਰਜ਼ੀ ਪੀ ਸਕਦੇ ਹੋ, ਪਾਣੀ ਨਾਲ ਤੁਹਾਡਾ ਬੋਡੀ weight ਬਿਲਕੁਲ ਵੀ ਨਹੀਂ ਵਧੇਗਾ, ਨਹੀਂ ਵਧੇਗਾ। ਆਪਣੇ ਦਿਮਾਗ ਦੇ ਵਿੱਚੋਂ ਇਹ ਚੀਜ਼ ਕੱਢ ਦਿਓ ਕਿ ਪਾਣੀ ਪੀਣ ਨਾਲ ਸਾਡਾ ਬੋਡੀ weight ਵੱਧਦਾ ਵਾ। ਪਾਣੀ ਪੀਣ ਨਾਲ ਬੋਡੀ weight ਨਹੀਂ ਵੱਧਦਾ। ਜੇ ਤੁਸੀਂ ਕੋਲਡ ਡਰਿੰਕ ਪੀਓਗੇ, ਜੂਸ ਪੀਓਗੇ ਜਾਂ ਤੁਸੀਂ ਨਿੰਬੂ ਪਾਣੀ ਪੀਓਗੇ ਨਾ ਮਿੱਠਾ ਪਾ ਕੇ, ਤਾਂ ਤੁਹਾਡਾ ਬੋਡੀ weight ਵਧੇਗਾ। ਨਿੰਬੂ ਪਾਣੀ ਜੇ ਤੁਸੀਂ ਪੀਓਗੇ, ਵਿਦਆਊਟ ਸ਼ੂਗਰ ਪੀਓਗੇ ਨਾ, ਤੁਹਾਡਾ ਬੋਡੀ weight ਫਿਰ ਘਟੇਗਾ, ਵਧੇਗਾ ਨਹੀਂ ਹੈਗਾ। ਕਿਉਂਕਿ ਜਦੋਂ ਤੁਸੀਂ ਕੋਲਡ ਡਰਿੰਕ ਪੀ ਲੈਂਦੇ ਹੋ, ਜੂਸ ਪੀ ਲੈਂਦੇ ਹੋ, ਕੋਈ ਵੀ ਚੀਜ਼ ਪੀ ਲੈਂਦੇ ਹੋ, ਉਹਦੇ ਵਿੱਚ ਮਤਲਬ ਵੀ ਫਲੇਵਰ ਪਾਏ ਹੁੰਦੇ ਨੇ, ਉਹਦੀ ਕੈਲਰੀਜ਼ ਲਗਾ ਲਓ, ਬਾਕੀ ਤੁਸੀਂ ਸ਼ੂਗਰ ਲਗਾ ਲਓ, ਉਹਦੀ ਕੈਲਰੀਜ਼ ਲਗਾ ਲਓ, ਉਹਦੇ ਨਾਲ ਤੁਹਾਡਾ ਬੋਡੀ weight ਵਧੇਗਾ ਵਧੇਗਾ। ਪਰ ਪਾਣੀ ਇਕੱਲਾ ਇਹੋ ਜਿਹੀ ਚੀਜ਼ ਆ ਵੀ ਪਾਣੀ ਨਾਲ ਤੁਹਾਡਾ ਬੋਡੀ weight ਬਿਲਕੁਲ ਨਹੀਂ ਵਧੇਗਾ, ਠੀਕ ਹੈ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਸਾਨੂੰ ਇੱਕ ਦਿਨ ਦੇ ਵਿੱਚ ਕਿੰਨਾ ਪਾਣੀ ਪੀਣਾ ਚਾਹੀਦਾ ਵਾ ਤੇ ਪਾਣੀ ਸਾਡੇ ਲਈ ਕਿੰਨਾ ਕੁ ਜ਼ਰੂਰੀ ਆ। ਦੇਖੋ, ਸਾਨੂੰ ਜੇ ਆਪਾਂ ਗੱਲ ਕਰੀਏ ਕਿ ਇੱਕ ਦਿਨ ਦੇ ਵਿੱਚ ਸਾਨੂੰ ਕਿੰਨਾ ਪਾਣੀ ਪੀਣਾ ਚਾਹੀਦਾ ਵਾ, ਹਾਂ ਵੈਸੇ ਤਾਂ ਜਿਹੜਾ ਪਾਣੀ ਸਾਨੂੰ ਪੀਣਾ ਚਾਹੀਦਾ ਵਾ ਨਾ, ਉਹ ਘੱਟੋ ਘੱਟ ਸਾਨੂੰ 3 ਤੋਂ ਲੈ ਕੇ 4 ਲੀਟਰ ਘੱਟੋ ਘੱਟ ਪੀਣਾ ਚਾਹੀਦਾ ਵਾ। ਦੇਖੋ, ਜਿਹੜਾ ਪਾਣੀ ਹੁੰਦਾ ਵਾ ਨਾ, ਉਹ ਮਤਲਬ ਹਰੇਕ ਜੇ ਆਪਾਂ ਮੰਨ ਕੇ ਚੱਲੀਏ ਇੱਕ ਡਾਈਟ ਚਾਰਟ ਬਣਾਇਆ ਜਾਂਦਾ ਵਾ, ਜੇ ਕਿਸੇ ਨੇ ਭਾਰ ਵਧਾਉਣਾ ਜਾਂ ਘਟਾਉਣਾ, ਠੀਕ ਹੈ ਜੀ, ਉਹਦੇ ਅਕੋਰਡਿੰਗ ਹੀ ਉਹਨੂੰ ਦੱਸਿਆ ਜਾਂਦਾ ਵਾ ਵੀ ਤੂੰ ਇੰਨਾ ਪਾਣੀ ਪੀ ਸਕਦਾ ਜਾਂ ਇੰਨਾ ਨਹੀਂ ਪੀ ਸਕਦਾ। ਵੈਸੇ ਜਿਹੜਾ ਨੋਰਮਲੀ ਆ ਹਰ ਇੱਕ ਬੰਦੇ ਨੂੰ, ਹਰ ਇੱਕ ਇਨਸਾਨ ਨੂੰ ਨਾ ਘੱਟੋ ਘੱਟ 3 ਲੀਟਰ ਤੋਂ ਲੈ ਕੇ 4 ਲੀਟਰ, 4 ਲੀਟਰ ਤੱਕ ਤੁਸੀਂ ਪਾਣੀ ਇੱਕ ਦਿਨ ਦੇ ਵਿੱਚ ਪੀਣਾ ਹੀ ਪੀਣਾ ਵਾ। ਮੰਨ ਕੇ ਚੱਲੋ ਤੁਸੀਂ ਜਦੋਂ ਸਵੇਰੇ ਉੱਠਦੇ ਹੋ ਨਾ, ਉੱਠਣ ਸਾਰ ਕੋਸਾ ਜਿਹਾ ਪਾਣੀ ਕਰਕੇ ਤੁਸੀਂ ਪੀਣਾ ਹੀ ਪੀਣਾ ਵਾ, ਘੱਟੋ ਘੱਟ 2 ਗਲਾਸ।
ਯਾਨੀ ਕਿ ਅੱਧਾ ਲੀਟਰ ਪਾਣੀ ਤੁਸੀਂ ਪੀਣਾ ਹੀ ਪੀਣਾ ਬੈੱਡ ਦੇ ਉੱਤੇ ਬੈਠਿਆਂ ਨੇ ਖਾਲੀ ਪੇਟ। ਤੇ ਜਦੋਂ ਤੁਸੀਂ ਸੋਣਾ ਵਾ ਰਾਤ ਨੂੰ, ਜਦੋਂ ਤੁਸੀਂ ਸੋਣਾ ਨਾ, ਉਦੋਂ ਵੀ ਤੁਸੀਂ ਘੱਟੋ ਘੱਟ ਇੱਕ ਗਲਾਸ ਪਾਣੀ ਪੀ ਕੇ ਸੋਣਾ ਹੀ ਸੋਣਾ ਵਾ। ਜਦੋਂ ਤੁਸੀਂ ਦਿਨ ਦੀ ਆਪਣੇ ਦੀ ਸ਼ੁਰੂਆਤ ਕਰਨੀ ਆ ਤਾਂ ਪਾਣੀ ਤੋਂ ਹੀ ਕਰਨੀ ਆ, ਤੇ ਜਦੋਂ ਤੁਸੀਂ ਆਪਣੇ ਦਿਨ ਦੀ ਮਤਲਬ ਸਮਾਪਤੀ ਕਰਨੀ ਆ, ਦਿਨ ਨੂੰ ਖਤਮ ਕਰਨਾ, ਉਦੋਂ ਵੀ ਤੁਸੀਂ ਪਾਣੀ ਪੀਣਾ ਹੀ ਪੀਣਾ ਵਾ। ਜਿਹੜੀ ਦਿਨ ਦੀ ਸ਼ੁਰੂਆਤ ਆ ਪਾਣੀ ਪੀ ਕੇ ਕਰਨੀ ਆ, ਤੇ ਜਿਹੜਾ ਦਿਨ ਨੂੰ ਤੁਸੀਂ ਖਤਮ ਕਰਨਾ ਉਹ ਵੀ ਤੁਸੀਂ ਪਾਣੀ ਪੀ ਕੇ ਕਰਨਾ ਹੀ ਕਰਨਾ ਵਾ। ਘੱਟੋ ਘੱਟ ਤੁਸੀਂ 3 ਤੋਂ ਲੈ ਕੇ 4 ਲੀਟਰ ਪਾਣੀ ਪੀਣਾ ਹੀ ਪੀਣਾ ਵਾ, ਚਾਹੇ ਤੁਸੀਂ ਫੀਮੇਲ ਹੋ ਜਾਂ ਫਿਰ ਤੁਸੀਂ ਮੇਲ ਹੋ, ਤੁਹਾਨੂੰ ਪਾਣੀ ਵੱਧ ਤੋਂ ਵੱਧ ਪੀਣਾ ਚਾਹੀਦਾ ਵਾ। ਦੇਖੋ ਜਿਹੜਾ ਪਾਣੀ ਆ ਨਾ, ਪਾਣੀ ਪੀਣ ਦੇ ਸਾਨੂੰ ਬਹੁਤ ਜ਼ਿਆਦਾ ਫਾਇਦੇ ਆ, ਬਹੁਤ ਜ਼ਿਆਦਾ ਫਾਇਦੇ ਆ। ਪਾਣੀ ਪੀਣ ਨਾਲ ਦੇਖੋ ਸਾਨੂੰ ਬਹੁਤ ਬਹੁਤ ਘੱਟ ਬਿਮਾਰੀਆਂ ਲੱਗਦੀਆਂ ਜਿੰਨਾ ਜ਼ਿਆਦਾ ਤੁਸੀਂ ਪਾਣੀ ਪੀਓਗੇ। 4 ਲੀਟਰ ਤੋਂ ਵੱਧ ਪਾਣੀ ਵੀ ਨਾ ਪੀਓ। ਜੇ ਤੁਸੀਂ ਪਾਣੀ ਵੱਧ ਪੀ ਲਓਗੇ ਨਾ ਤਾਂ ਉਹਦੇ ਨਾਲ ਤੁਹਾਨੂੰ ਨੁਕਸਾਨ ਵੀ ਹੋਏਗਾ, ਹਾਈਡਰੇਸ਼ਨ ਵਗੈਰਾ ਤੁਹਾਨੂੰ ਹੋਣ ਲੱਗ ਜਾਏਗੀ, ਚੱਕਰ ਆਉਣੇ ਸ਼ੁਰੂ ਹੋ ਜਾਣਗੇ ਤੁਹਾਨੂੰ। ਪਾਣੀ ਜ਼ਿਆਦਾ ਵੀ ਨਹੀਂ ਪੀਣਾ, ਘੱਟੋ ਘੱਟ ਤੁਸੀਂ 4 ਲੀਟਰ ਪਾਣੀ ਪੀਣਾ, ਉਹ ਵੀ ਗਲਾਸ ਗਲਾਸ ਕਰਕੇ ਪੀਣਾ ਵਾ। ਇੱਕ ਗਲਾਸ ਪੀ ਲਿਆ, ਹੁਣ ਫੇਰ ਪੀ ਲਿਆ, ਘੰਟੇ ਬਾਅਦ, ਅੱਧੇ ਘੰਟੇ ਬਾਅਦ ਪੀ ਲਿਆ, ਹੈ ਨਾ, ਫਿਰ 20-25 ਮਿੰਟ ਬਾਅਦ, ਇਵੇਂ ਇਵੇਂ ਪਾਣੀ ਪੀਣਾ, ਇੱਕੋ ਦਮ ਨਹੀਂ ਪੀਣਾ ਹੈਗਾ। ਸੋ ਉਹਦੇ ਨਾਲ ਕੀ ਹੈ ਕਿ ਦੇਖੋ ਇੱਕ ਤੁਹਾਨੂੰ ਮੈਂ ਉਦਾਹਰਨ ਦੇ ਦਿੰਦਾ, ਮੰਨ ਕੇ ਚੱਲੋ ਤੁਸੀਂ ਕਿਤੇ ਇੱਕ ਥਾਂ ਦੇ ਉੱਤੇ ਕੱਪੜੇ ਵਗੈਰਾ ਧੋਂਦੇ ਹੋ ਨਾ, ਸਰਫ ਨਾਲ ਜਾਂ ਸਾਬਣ ਨਾਲ ਧੋਂਦੇ ਹੋ। ਜਦੋਂ ਤੁਸੀਂ ਕੱਪੜੇ ਧੋ ਕੇ ਹਟਦੇ ਹੋ ਨਾ, ਤੁਸੀਂ ਦੇਖਿਆ ਹੋਣਾ ਥਾਂ ਦੇ ਉੱਤੇ ਕਿੰਨਾ ਗੰਦ ਪੈ ਜਾਂਦਾ ਵਾ। ਤਾਂ ਆਪਾਂ ਕੀ ਕਰਦੇ ਹਾਂ, ਆਪਾਂ ਇੱਕ ਬਾਲਟੀ ਪਾਣੀ ਦੀ ਭਰ ਕੇ ਨਾ ਆਪਾਂ ਜ਼ੋਰ ਦੀ ਰੋੜ ਕੇ ਮਾਰਦੇ ਹਾਂ, ਤੇ ਜਿਹੜਾ ਗੰਦ ਮੰਦ ਹੁੰਦਾ ਸਾਰਾ, ਸਾਬਣ ਸਰਫ, ਉਹ ਸਾਰਾ ਕੁਝ ਸਾਫ਼ ਹੋ ਜਾਂਦਾ ਵਾ। ਇਸੀ ਤਰ੍ਹਾਂ ਪਾਣੀ ਸਾਡੀ ਬੋਡੀ ਦੇ ਵਿੱਚ ਜਾ ਕੇ ਕੰਮ ਕਰਦਾ। ਜਦੋਂ ਤੁਸੀਂ 3-4 ਲੀਟਰ ਪਾਣੀ ਪੀ ਲੈਂਦੇ ਹੋ, ਸਾਡੀ ਬੋਡੀ ਦੇ ਅੰਦਰ 3-4 ਲੀਟਰ ਪਾਣੀ ਚਲਿਆ ਜਾਂਦਾ ਵਾ ਨਾ, ਤਾਂ ਜਿਹੜੀ ਵੀ ਪਾਣੀ ਆ ਉਹ ਸਾਡੀ ਪੂਰੀ ਬੋਡੀ ਨੂੰ ਪਾਣੀ ਵਾਸ਼ ਕਰ ਦਿੰਦਾ ਵਾ। ਜਿਹੜੇ ਮਤਲਬ ਵੀ ਗੰਦ ਮੰਦ ਸਾਡੀ ਬੋਡੀ ਦੇ ਅੰਦਰ ਹੁੰਦਾ ਵਾ, ਕੁਛ ਟੋਇਲਟ ਰਾਹੀਂ ਬਾਹਰ ਨਿਕਲ ਜਾਂਦਾ, ਕੁਛ ਵਾਸ਼ਰੂਮ ਨਾਲ ਹੀ, ਬਾਥਰੂਮ ਰਾਹੀਂ ਉਹ ਬਾਹਰ ਆਈ ਜਾਂਦਾ ਵਾ, ਕਿਉਂਕਿ ਪਾਣੀ ਪੀਣ ਨਾਲ ਤੁਹਾਨੂੰ ਬਾਥਰੂਮ ਬਹੁਤ ਜ਼ਿਆਦਾ ਆਏਗਾ। ਉਹਦਾ ਇਹੀ ਕਾਰਨ ਆ, ਜਿਹੜੇ ਤੁਹਾਡੇ ਅੰਦਰ ਮਤਲਬ ਗੰਦ ਮੰਦ ਹੁੰਦਾ ਵਾ ਜਾਂ 100 ਪ੍ਰਕਾਰ ਦੀਆਂ ਤੁਹਾਡੀਆਂ ਬਿਮਾਰੀਆਂ ਅੰਦਰ ਬੈਠੀਆਂ ਹੁੰਦੀਆਂ ਨੇ ਨਾ, ਗੰਦ ਮੰਦ ਨਾਲ ਕਿ ਕੀੜੇ ਮਕੌੜੇ ਜਿਹੜੇ ਲੱਗੇ ਹੁੰਦੇ ਆ, ਉਹ ਸਾਰੇ ਇੱਦਾਂ ਬਾਹਰ ਨਿਕਲ ਜਾਂਦੇ ਆ। ਸੋ ਇਸ ਕਰਕੇ ਪਾਣੀ ਸਾਡੇ ਲਈ ਪੀਣਾ ਬਹੁਤ ਜ਼ਰੂਰੀ ਆ। ਹੁਣ ਆਪਾਂ ਗੱਲ ਕਰਦੇ ਕਿ ਪਾਣੀ ਪੀਣ ਨਾਲ ਤੁਹਾਡਾ ਜਿਹੜਾ ਭਾਰ ਆ ਉਹ ਘਟਦਾ ਵਾ। ਹਾਂ, ਇਹ ਬਿਲਕੁਲ ਸੱਚ ਗੱਲ ਆ, ਪਾਣੀ ਪੀਣ ਨਾਲ ਨਾ ਤੁਹਾਡਾ ਜਿਹੜਾ ਬੋਡੀ weight ਆ ਉਹ ਘਟੇਗਾ, ਵਧੇਗਾ ਨਹੀਂ ਉਹਦੇ ਨਾਲ, ਸਗੋਂ ਤੁਹਾਡਾ ਬੋਡੀ weight ਆ ਜਿਹੜਾ ਉਹ ਘਟੇਗਾ। ਕਿਉਂਕਿ ਉਹਦੇ ਨਾਲ ਕੀ ਹੈ ਕਿ ਜਦੋਂ ਤੁਸੀਂ ਵੱਧ ਤੋਂ ਵੱਧ ਪਾਣੀ ਪੀਓਗੇ, ਤੁਹਾਡੀ ਜਿਹੜੀ ਬੋਡੀ ਆ ਨਾ ਅੰਦਰੋਂ ਕਲੀਨ ਹੁੰਦੀ ਜਾਏਗੀ, ਸਾਫ਼ ਹੁੰਦੀ ਜਾਏਗੀ। ਜਿਹੜਾ ਸਾਡੀ ਬੋਡੀ ਦੇ ਅੰਦਰ ਗੰਦ ਮੰਦ ਹੁੰਦਾ ਵਾ ਉਹ ਸਾਰਾ ਬਾਹਰ ਨਿਕਲ ਜਾਂਦਾ ਬਾਥਰੂਮ ਰਾਹੀਂ, ਟੋਇਲਟ ਰਾਹੀਂ। ਸੋ ਇਸ ਕਰਕੇ ਜ਼ਿਆਦਾ ਪਾਣੀ ਪੀਣ ਦੀ ਕੋਸ਼ਿਸ਼ ਕਰਿਆ ਕਰੋ, ਤੇ ਜਿੰਨਾ ਤੁਸੀਂ ਪਾਣੀ ਪੀਓਗੇ ਉਹਦੇ ਨਾਲ ਤੁਹਾਡਾ ਜਿਹੜਾ ਬੋਡੀ weight ਆ ਉਹ ਘਟੇਗਾ, ਨਾ ਕਿ ਤੁਹਾਡਾ ਬੋਡੀ weight ਵਧੇਗਾ। ਸੋ ਇਸ ਕਰਕੇ 3 ਤੋਂ 4 ਲੀਟਰ ਪਾਣੀ ਪੀਣਾ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ ਇੱਕ ਦਿਨ ਦੇ ਵਿੱਚ। ਕਈ ਮੇਰੇ ਭੈਣ ਭਰਾ ਇਹੋ ਜਿਹੇ ਵੀ ਦੇਖੇ ਨੇ, ਉਹ ਮਤਲਬ 2-3 ਗਲਾਸ ਹੀ ਪੀਂਦੇ ਨੇ, ਤੇ ਜਦੋਂ ਸਰਦੀਆਂ ਆ ਜਾਂਦੀਆਂ ਨੇ, ਸਰਦੀਆਂ ਦੇ ਵਿੱਚ ਤਾਂ ਜਮੀ ਬਸ ਇੱਕ ਗਲਾਸ ਜਾਂ 2 ਗਲਾਸ ਹੀ ਪੀਂਦੇ ਨੇ।
ਗਰਮੀਆਂ ਦੇ ਵਿੱਚ ਉਹ ਪਾਣੀ ਪੀਂਦੇ ਜ਼ਰੂਰ ਆ, ਬਹੁਤ ਘੱਟ ਪੀਂਦੇ ਆ। ਜੇ ਸਰਦੀਆਂ ਦੇ ਵਿੱਚ ਤੁਸੀਂ 2 ਗਲਾਸ ਪਾਣੀ ਪੀਂਦੇ ਹੋ, ਗਰਮੀਆਂ ਦੇ ਵਿੱਚ ਤੁਸੀਂ 4 ਗਲਾਸ ਪਾਣੀ ਤੁਸੀਂ ਕਰ ਦਿੰਦੇ ਹੋ, ਬਸ 2 ਗਲਾਸ ਹੀ ਵਧਾਉਂਦੇ ਹੋ, ਯਾਨੀ ਕਿ 1 ਲੀਟਰ ਤੁਸੀਂ ਇੱਕ ਦਿਨ ਦਾ ਪੀਤਾ। ਤੁਸੀਂ ਜ਼ਿਆਦਾ ਚੀਜ਼ਾਂ ਕੀ ਪੀਂਦੇ ਹੋ? ਤੁਸੀਂ ਪੀਂਦੇ ਹੋ ਜ਼ਿਆਦਾ ਚੀਜ਼ਾਂ ਕੋਲਡ ਡਰਿੰਕ ਪੀ ਲਈ, ਜਾਂ ਡੱਬੇ ਵਾਲੇ ਜੂਸ ਪੀ ਲਏ, ਜਾਂ ਬੋਤਲਾਂ ਵਾਲੇ ਜੂਸ ਪੀ ਲਏ, ਜਾਂ ਤੁਸੀਂ ਹੋਰ ਕੋਈ ਮਤਲਬ ਜਿੱਦਾਂ ਕੋਲਡ ਡਰਿੰਕ ਵਗੈਰਾ ਵਾਲੀ ਹੋ ਗਿਆ, ਗੰਦ ਮੰਦ, ਤੁਸੀਂ ਉਹ ਜ਼ਿਆਦਾ ਚੀਜ਼ਾਂ ਪੀਂਦੇ ਹੋ, ਤੁਹਾਨੂੰ ਪਿਆਸ ਘੱਟ ਲੱਗਦੀ ਆ। ਉਹ ਚੀਜ਼ਾਂ ਜਦੋਂ ਤੁਸੀਂ ਪੀਂਦੇ ਹੋ, ਉਹਦੇ ਨਾਲ ਤੁਹਾਡਾ ਬੋਡੀ weight ਵੀ ਵਧੇਗਾ, ਬੋਡੀ weight ਤਾਂ ਵਧੇਗਾ ਹੀ ਵਧੇਗਾ, ਤੇ ਨਾਲ ਤੁਹਾਡੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਵੀ ਵਧਣਗੀਆਂ। ਜਿੱਥੇ ਤੁਹਾਨੂੰ 20 ਬਿਮਾਰੀਆਂ ਸੀ, ਜਦੋਂ ਤੁਸੀਂ ਇਹੋ ਜਿਹਾ ਗੰਦਮੰਦ ਖਾਣਾ ਪੀਣਾ ਸ਼ੁਰੂ ਕਰ ਦੋਗੇ, ਤੁਹਾਡੀਆਂ ਬਿਮਾਰੀਆਂ 20 ਤੋਂ 100 ਹੋ ਜਾਣਗੀਆਂ। ਜੇ ਤੁਸੀਂ ਪਾਣੀ ਪੀਓਗੇ, ਪਾਣੀ ਨਾਲ ਜਿਹੜੀ ਤੁਹਾਡੀ 20 ਬਿਮਾਰੀ ਸੀ ਉਹ ਵੀ ਠੀਕ ਹੋ ਜਾਣਗੀਆਂ, ਤੇ ਜਿਹੜੀ ਹੋਰ ਬਿਮਾਰੀਆਂ ਤੁਹਾਨੂੰ ਜੋ ਲੱਗਣ ਦੇ ਚਾਂਸ ਹੈਗੇ ਸੀ ਉਹ ਵੀ ਘੱਟ ਜਾਣਗੇ। ਸੋ ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਪਾਣੀ ਵੱਧ ਤੋਂ ਵੱਧ ਪੀਆ ਕਰੋ। ਜਿਹੜੇ ਡੱਬੇ ਵਾਲੇ ਜੂਸ ਆ ਜਾਂ ਫਿਰ ਤੁਸੀਂ ਕੋਲਡ ਡਰਿੰਕ ਆ, ਕੋਈ ਵੀ ਚੀਜ਼ ਆ, ਉਹ ਤੁਸੀਂ ਨਹੀਂ ਪੀਣੀ ਹੈਗੀ। ਗਰਮੀਆਂ ਦੇ ਵਿੱਚ ਕੀ ਕਰੋ, ਤੁਸੀਂ ਇੱਕ ਬੋਤਲ ਪਾਣੀ ਦੀ ਭਰ ਕੇ ਰੱਖ ਲਓ, ਉਹਦੇ ਵਿੱਚ ਤੁਸੀਂ ਨਾ 2-3 ਨਿੰਬੂ ਨਿਚੋੜ ਲਓ, 2-3 ਨਿੰਬੂ ਨਿਚੋੜ ਲਓ ਤੇ ਇੱਕ ਚਮਚ ਤੁਸੀਂ ਕਾਲੀ ਮਿਰਚ ਦਾ ਪਾ ਲਓ, ਤੇ ਉਹਦੇ ਵਿੱਚ ਤੁਸੀਂ ਕਾਲਾ ਨਮਕ ਪਾ ਲਓ, ਤੇ ਉਹਦੇ ਵਿੱਚ ਤੁਸੀਂ ਸ਼ੂਗਰ ਨਹੀਂ ਪਾਉਣੀ ਹੈਗੀ, ਖੰਡ ਬਿਲਕੁਲ ਵੀ ਨਹੀਂ ਪਾਉਣੀ ਹੈਗੀ। ਉਹਨੂੰ ਘੋਲ ਕੇ ਕੋਲ ਰੱਖ ਲਓ, ਜਦੋਂ ਤੁਹਾਨੂੰ ਪਿਆਸ ਲੱਗੇ ਤੁਸੀਂ ਉਹ ਨਿੰਬੂ ਪਾਣੀ ਪੀ ਲਓ। ਉਹਦੇ ਨਾਲ ਕੀ ਹੈ ਕਿ ਤੁਹਾਡੀ ਬੋਡੀ ਹੈ ਜਿਹੜੀ ਬਿਲਕੁਲ ਠੀਕ ਰਹੇਗੀ ਤੇ ਤੁਹਾਡਾ ਜਿਹੜਾ ਬੋਡੀ weight ਆ ਉਹ ਆਟੋਮੈਟਿਕ ਹੀ ਘਟਦਾ ਜਾਏਗਾ ਜੀ। ਸੋ ਉਮੀਦ ਕਰਦਾ ਕਿ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਤੋਂ, ਇਸ ਵੀਡੀਓ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਜਿਹੜਾ ਪਾਣੀ ਆ ਤੁਹਾਡੇ ਲਈ ਕਿੰਨਾ ਜ਼ਰੂਰੀ ਆ। ਸੋ ਅਗਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੈਗਾ ਮੇਰੇ ਭੈਣ ਭਰਾ ਦਾ, ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਦਿਓ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਆਪਣਾ ਸਵਾਲ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।